ਹੈਲੋ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ ਜਨਰ ਟਿਲੋਂ ਇਸ਼ਤਵਾਲੇ ਤੇ ਅੱਜ ਆਪਣੇ ਕੋਲੇ ਰਿਸ਼ਤਾ ਹੈ ਜਨਾਬੇ ਤੋਂ ਜੱਟ ਸਿੱਖ ਲੜਕਾ ਹੈ ਜਿਨ 1993 ਦਾ ਵਰਤਾ ਲੜਕੇ ਦਾ 10th ਕੀਤੀ ਹੋਈ ਹੈ 2 ਢਾਈ ਕਲੇ ਜ਼ਮੀਨ ਆ ਲੜਕੇ ਕੋਲੇ ਦੋਨੋਂ ਮਾਂ ਪੋਤੀ ਨੇ ਔਰ ਲੜਕੇ ਦਾ ਆਟਾ ਚੱਕੀ ਦਾ ਵੀ ਕੰਮ ਹੈਗਾ ਜੀ ਔਰ ਇਹਨਾਂ ਲਈ ਜੱਟਾਂ ਦੀ ਕੁੜੀ ਚਾਹੀਦੀ ਹੈ ਗਰੀਬ ਘਰ ਦੀ ਹੋਵੇ ਔਰ ਇੱਕ ਰਿਸ਼ਤਾ ਹੈ ਜੀ ਆਪਣੇ ਕੋਲੇ ਲੁਧਿਆਣੇ ਤੋਂ ਲੜਕਾ ਹੈ ਜੀ ਵੀ ਜੱਟ ਸਿੱਖ ਪਰਿਵਾਰ ਤੋਂ ਹੈ ਜੀ ਪਲੱਸ 2 ਕੀਤੀ ਹੋਈ ਆ 1985 ਦਾ ਬਰਤਾ ਲੜਕੇ ਦਾ ਆਈਟੀਆਈ ਕੀਤੀ ਹੋਈ ਆ ਔਰ ਵੈਨ ਚਲਾਉਂਦੇ ਨੇ ਨਾਲ ਖੇਤੀ ਦਾ ਕੰਮ ਕਰਦੇ ਨੇ ਇੱਕ ਕਿੱਲਾ ਜ਼ਮੀਨ ਹੈ ਇਹਨਾਂ ਕੋਲੇ ਵਧੀਆ ਰੋਡ ਤੇ ਲੱਗਦੀ ਹੈ ਜੀ ਵਧੀਆ ਜ਼ਮੀਨ ਦਾ ਰੇਟ ਆ ਘਰ-ਬਾਰ ਸਾਵਣ ਵਾਲੀ ਲੜਕੀ ਚਾਹੀਦੀ ਹੈ ਇਹਨਾਂ ਨੂੰ ਤਲਾਕਸ਼ੁਦਾ ਵੀ ਹੋਵੇ ਤਾਂ ਸੋਚ ਸਕਦੇ ਨੇ ਉਹ ਔਰ ਕੋਈ ਵੀ ਇਹਨਾਂ ਰਿਸ਼ਤੇ ਨਾਲ ਹੋਵੇ ਸਹਿਮਤ ਤਾਂ ਸਾਡੇ ਨਾਲ ਜਰੂਰ ਗੱਲ ਕਰਿਓ ਜੀ ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ ਪਲੀਜ਼ ਆਪਾਂ ਨੂੰ ਕਾਲ ਨਾ ਕਰਿਆ ਕਰੋ ਮੈਸੇਜ ਕਰਕੇ ਦੱਸ ਦਿਆ ਕਰੋ ਕੋਈ ਵੀ ਗੱਲ ਹੁੰਦੀ ਹੈ ਤਾਂ ਵਾਇਸ ਮੈਸੇਜ ਕਰ ਦਿਆ ਕਰੋ ਕੋਈ ਪ੍ਰੋਬਲਮ ਨਹੀਂ ਆਪਣੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ ਆਪਣੇ ਚੈਨਲ ਦੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਥੈਂਕ ਯੂ so much